ਚਾਹ ਲੈ ਆਵਾਂ?
ਆਹ ਚਾਹ ਪਤਾ ਨਹੀਂ ਕਰਤੇ ਧਰੀ ਆ ਜਿਹੜੀ ਤੇਰੀ ਆਉਣ ਹੀ ਨਹੀਂ ਡਈ।
ਹਾਏ, ਚਾਹ ਤੇ ਬਸ ਬਣ ਚੱਲੀ ਆ, ਨਾਲ ਕੁਛ ਖਾਣਾ ਵਾ ਕਿ ਨਹੀਂ?
ਨਹੀਂ ਇੰਨਾ ਤੂੰ ਚਾਹ ਦੇ, ਮੈਂ ਜਾਣਾ ਵਾ, ਜਲਦੀ ਕਰ।
ਆ ਬੜਾ ਨਵਾਂ ਫੋਨ ਲੈ ਕੇ ਬੈਠੇ ਜੇ, ਇਹ ਕਦੋਂ ਲਿਆ?
ਕੱਲ ਲਿਆਂਦਾ।
ਦੱਸਿਆ ਨਹੀਂ ਮੈਨੂੰ ਫੋਨ ਲੈ ਕੇ ਆਏ ਜੇ।
ਯਾਰ ਸਾਹਮਣੇ ਹੀ ਪਿਆ ਵਾ, ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਆ? ਮੈਂ ਕੁਛ ਲੁਕਾਇਆ ਵਾ?
ਸਾਹਮਣੇ ਤੇ ਪਿਆ, ਪਰ ਤੁਸੀਂ ਤੇ ਮੈਨੂੰ ਵਿਖਾਇਆ ਹੀ ਨਹੀਂ। ਆ ਵੇਖ, ਮੈਂ ਨਵਾਂ ਫੋਨ ਲੈ ਕੇ ਆਇਆ ਵਾਂ। ਬੰਦਾ ਜੇ ਫੋਨ ਲੈ ਕੇ ਆਂਦਾ, ਵਿਖਾਉਂਦਾ ਤੇ ਆ ਨਾ ਆਪਣੀ ਜਨਾਨੀ ਨੂੰ ਕਿ ਅੱਲਾ ਫੜ ਕਿਰਨ, ਫੋਨ ਨਵਾਂ ਲੈ ਕੇ ਆਇਆ ਵਾਂ।
ਕਿਰਨ ਤੂੰ ਹਿੱਲ ਗਈ ਆ, ਸਾਹਮਣੇ ਫੋਨ ਪਿਆ ਵਾ, ਮੈਂ ਤੈਨੂੰ ਕ- ਮਨਾ ਕੀਤਾ ਵਾ ਕੋਈ ਵੇਖਣ ਤੋਂ? ਮੈਂ ਕੁਛ ਲੁਕਾਇਆ ਵਾ?
ਤੁਸੀਂ ਕਿਹਾ ਮੈਂ ਕੱਲ ਲੈ ਕੇ ਆਇਆ ਵਾਂ, ਕੱਲ ਕਿਉਂ ਨਹੀਂ ਦੱਸਿਆ ਮੈਨੂੰ?
ਕੱਲ ਵੀ ਤੇ ਸਾਹਮਣੇ ਪਿਆ ਸੀ, ਤੂੰ ਨਹੀਂ ਵੇਖਿਆ ਹੁਣ, ਇਹ ਚ ਮੇਰਾ ਕੀ ਕਸੂਰ ਆ? ਅੱਜ ਨਾਲੇ ਫੋਨ ਤੇ ਹਰ ਦੋ ਮਹੀਨਿਆਂ ਬਾਅਦ ਬਦਲ ਦੇਈਦੇ, ਇਹਦੇ ਵਿੱਚ ਕਿਹੜੀ ਗੱਲ ਹੈਗੀ ਹੈ? ਫੋਨ 'ਚ ਕਿਹੜੀ ਗੱਲ ਹੈ? ਇਹ ਕੋਈ ਵੱਡਾ ਮੈਟਰ ਥੋੜੀ ਹੈ ਕਿ ਫੋਨ ਲਿਆਂਦਾ ਤੇ ਵਿਖਾਵਾਂ। ਫੋਨ ਤਦ ਵਿਖਾਈਦਾ ਲਿਆ ਕੇ ਜੇ ਬੜਾ ਤਿੰਨ ਚਾਰ ਸਾਲ ਬਾਅਦ ਲਿਆਂਦਾ ਹੋਵੇ, ਦੋ ਦੋ ਮਹੀਨਿਆਂ ਬਾਅਦ ਫੋਨ ਬਦਲ ਦੇਣਾ ਹੁੰਦਾ ਵਾ ਤੇ।
ਆਹੋ ਠੀਕ ਹੀ ਆ। ਮੇਰੀ ਗੱਲ ਸੁਣੋ, ਉਹ ਨਾ ਮੰਮੀ ਵੱਲ ਜਾਣਾ ਵਾ ਜਰਾ।
ਤੇ ਜਾਓ।
ਤੁਸੀਂ ਵੀ ਨਾਲ ਹੀ ਜਾਣਾ ਵਾ, ਉਹਨਾਂ ਨੇ ਫੋਨ ਕਰਕੇ ਕਿਹਾ ਸੀਗਾ ਆਣਾ ਵਾ।
ਕੋਰੀ ਨਾ ਆ, ਕੋਰੀ ਨਾ ਆ।
ਕੋਰੀ ਨਾ ਕਿਉਂ ਆ? ਮੇਰੀ ਗੱਲ ਸੁਣੋ, ਉਹ ਤੁਹਾਡੇ ਨਾਲ ਇੰਨਾ ਕਰਦੇ ਆ, ਹੁਣ ਫੋਨ ਆਇਆ ਵਾ ਤੇ ਤੁਹਾਨੂੰ ਜਾਣਾ ਫਰਜ਼ ਨਹੀਂ ਬਣਦਾ? ਮੈਂ ਉਹਨਾਂ ਨੂੰ ਕੀ ਕਵਾਂਗੀ ਕਿ ਕਿਉਂ ਨਹੀਂ ਆਇਆ ਤੁਹਾਡਾ ਜਵਾਈ?
ਕਿਰਨ ਮੈਨੂੰ- ਮੈਂ ਅੱਜ ਕੁਆਇਟ ਬਿਜ਼ੀ ਆ।
ਉਹ ਤੁਸੀਂ ਤੇ ਜਦੋਂ ਤੁਹਾਨੂੰ ਪੁੱਛ ਲਓ ਉਦੋਂ ਹੀ ਬਿਜ਼ੀ ਰਹਿੰਦੇ ਜੇ। ਤੁਹਾਡਾ ਕੁਆਇਟ ਬਿਜ਼ੀ ਵਾਲਾ ਪਤਾ ਨਹੀਂ ਸ਼ਬਦ ਕਦੋਂ ਖਤਮ ਹੋਣਾ ਵਾ। ਜਦੋਂ ਪੁੱਛ ਲਓ, ਮੈਂ ਬੜਾ ਬਿਜ਼ੀ ਆ, ਅੱਜ ਮੈਂ ਉੱਥੇ ਜਾਣਾ, ਅੱਜ ਮੈਂ ਉਹ ਕੰਮ ਕਰਾਣਾ, ਅੱਜ ਮੈਂ ਫੋਨ ਲੈਣ ਚੱਲਣਾ, ਅੱਜ ਮੈਂ ਉੱਥੇ ਜਾਣਾ, ਅੱਜ ਉਹ ਕੰਮ ਰਹਿ ਗਿਆ।
ਉਹ ਮੇਰਾ ਸਿਮ ਕਾਰਡ ਨਹੀਂ ਚੱਲਣ ਡਿਆ, ਮੇਰਾ ਸਾਰਾ ਕੰਮ ਰੁਕਿਆ ਪਿਆ ਵਾ, ਮੈਂ ਜਾ ਕੇ ਸਿਮ ਚਲਵਾਉਣਾ ਵਾ।
ਮਤਲਬ ਕਿ ਤੁਸੀਂ ਆ ਫੋਨ ਕਰਕੇ ਹੁਣ ਮੇਰੇ ਨਾਲ ਪੇਕੇ ਨਹੀਂ ਜਾਣਾ? ਫੋਨ ਕੀ ਲੈਂਦਾ ਤੇ ਫਿਰ ਕੀ ਹੋਇਆ, ਸਿਮ ਕੱਲ ਚਲਾ ਲਿਓ, ਐਡੀ ਕਿਹੜੀ ਐਮਰਜੈਂਸੀ ਆ ਚੱਲੀ ਆ?
ਹੋ ਇਸ ਤਰ੍ਹਾਂ ਕਿਸ ਤਰ੍ਹਾਂ ਹੁੰਦਾ ਵਾ?
ਆਹ ਇੱਕ ਫੋਨ ਹੈਗਾ ਨਾ, ਉਹਦੇ ਵਿੱਚ ਵੀ ਤੇ ਸਿਮ ਪਈ ਹੋਈ ਹੈ ਨਾ, ਉਹ ਸਿਮ ਨਾਲ ਕੰਮ ਚਲਾ ਲਓ। ਉਹ ਕਿਹੜੇ ਤੁਹਾਨੂੰ ਫੋਨ ਆਣੇ ਆ? ਮੋਦੀ ਦਾ ਫੋਨ ਆਣਾ ਤੁਹਾਨੂੰ?
ਮੋਦੀ ਦਾ ਫੋਨ ਨਹੀਂ ਆਉਣਾ, ਤੇਰੇ ਵਰਗੀ ਨੇ ਜਾ ਕੇ ਉੱਥੇ ਕਹਿ ਦੇਣਾ ਇੱਥੇ ਇੰਨੇ ਰੁਪਈਏ ਟਰਾਂਸਫਰ ਕਰ ਦੋ, ਆ ਫੁੱਫੜ ਤੇਰਾ ਚੱਲਣ ਨਹੀਂ ਡਿਆ, ਬੈਂਕਿੰਗ ਨਹੀਂ ਚੱਲਣ ਡਈ, ਉਹ ਨੰਬਰ ਤੇ ਆ ਬੈਂਕਿੰਗ ਸਾਰੀ, WhatsApp ਨਹੀਂ ਚੱਲਣ ਡਿਆ, ਕੋਈ ਕਾਲਿੰਗ ਨਹੀਂ ਚੱਲਣ ਡਈ, ਕੋਈ O T P ਨਹੀਂ ਆ ਰਿਹਾ, ਕੋਈ ਮੈਸੇਜਿੰਗ ਨਹੀਂ ਹੋ ਰਹੀ।
ਆਹੋ ਤੇ ਕੋਈ ਨਹੀਂ, ਤੁਸੀਂ ਮੈਨੂੰ ਕ੍ਰੈਡਿਟ ਕਾਰਡ ਦੇ ਦਿਓ ਜਾਂ ਮੈਂ ਆਪਣੇ ਚੋਂ ਪੇ ਕਰ ਲਾਂਗੀ। ਇਹ ਫੋਨ ਕਰਕੇ ਤੁਸੀਂ ਮੇਰੇ ਪੇਕੇ ਜਾਣ ਤੋਂ ਮਨਾ ਕਰ ਦਿੱਤਾ, ਮੈਨੂੰ ਨਹੀਂ ਪਤਾ ਅੱਜ ਪੇਕੇ ਜਾਣਾ ਹੀ ਜਾਣਾ। ਪਤਾ ਕੀ ਆ, ਮੰਮੀ ਨੇ ਸਪੈਸ਼ਲ ਫੋਨ ਕੀਤਾ ਸੀਗਾ ਕੱਲ ਕਿ ਗੋਲਡੀ ਨੂੰ ਨਾਲ ਲੈ ਕੇ ਆਵੀਂ। ਹੁਣ ਮੈਂ ਇਹਨਾਂ ਨੂੰ ਕੀ ਕਵਾਂਗੀ? ਨਹੀਂ ਜੀ, ਉਹਨਾਂ ਦੀ ਨਾ ਸਿਮ ਨਹੀਂ ਚੱਲਣ ਦੀ, ਤਾਂ ਕਰਕੇ ਉਹ ਆਉਣ ਚ ਇੰਟਰਸਟਿਡ ਨਹੀਂ ਹੈਗੇ। ਉਹਨਾਂ ਨੇ ਕਹਿਣਾ
ਕਿਰਨ ਮੈਨੂੰ ਹੋਰ ਵੀ ਕੰਮ ਆ, ਕੀ ਲਾਲਾ ਲਾਲਾ ਲਾਈ ਆ ਯਾਰ, ਮੈਂ ਨਹੀਂ ਜਾਣਾ ਤੇ ਨਹੀਂ ਜਾਣਾ, ਐਵੇਂ ਮੈਨੂੰ ਬਾਰ-ਬਾਰ ਨਾ ਕਹਿ। ਆਹ
ਉਹ ਏਡਾ ਕਿਹੜਾ ਕੰਮ ਤੁਹਾਨੂੰ ਪੈ ਗਿਆ ਜਿਹੜਾ ਤੁਸੀਂ ਜਾਣ ਤੋਂ ਹੀ ਮਨਾ ਕਰੀ ਜਾਂਦੇ ਜੇ? ਮੇਰੀ ਗੱਲ ਸੁਣੋ, ਉਹਦੇ ਨਾਲ ਤੇ ਕਈ ਵਾਰੀ ਕਹਿੰਦੇ ਜੇ, ਚੱਲ ਕਿਰਨ ਅੱਜ ਚੱਲੀਏ, ਅੱਜ ਚੱਲੀਏ, ਆਪਾਂ ਇੱਥੇ ਚੱਲਦੇ ਹਾਂ, ਅੱਜ ਨਾ ਤੇਰੇ ਪੇਕੇ ਜਾ ਕੇ ਚਾਹ ਪੀ ਕੇ ਆਨੇ। ਹੁਣ ਅੱਜ ਜੀ ਉਹਨਾਂ ਨੇ ਕਹਿ ਤਾ ਕੱਲ ਸਪੈਸ਼ਲੀ, ਹੁਣ ਤੁਸੀਂ ਕਹਿੰਦੇ ਜੇ ਨਾ ਭਾਈ ਮੈਂ ਤੇ ਜਵਾਈ ਆ, ਮੈਂ ਕਿਉਂ ਜਾਵਾਂ, ਉਹਨਾਂ ਨੇ ਕਿਹਾ ਵਾ ਤੇ ਮੈਂ ਨਾ ਕਰਨੀ ਆ ਤੇ ਫੇਰ ਮੈਂ ਅਗਲੇ ਕਿਸੇ ਦਿਨ ਚੱਲ ਜਾਊਂਗਾ।
ਇਸ ਤਰ੍ਹਾਂ ਨਹੀਂ ਆ, ਤੂੰ ਆਪਣੇ ਪੇਕੇ ਜਾਣਾ ਨਾ, ਤੂੰ ਜਾ, ਜਦੋਂ ਮੇਰਾ ਜੀ ਕਰੂਗਾ ਮੇਰੇ ਸਹੁਰੇ ਜਾਣ ਨੂੰ ਮੈਂ ਚੱਲ ਜਾਊਂਗਾ, ਤੈਨੂੰ ਵੀ ਨਾਲ ਲੈ ਜਾਊਂਗਾ, ਠੀਕ ਹੈ?
ਉਹ ਡੈਡੀ ਨੇ ਸਪੈਸ਼ਲ ਤੁਹਾਨੂੰ ਬੁਲਾਇਆ ਵਾ। ਚਲੋ ਠੀਕ ਆ, ਹੁਣ ਜੇ ਤੁਸੀਂ ਇੰਨਾ ਹੀ ਕਰਨ ਦੇ ਜੇ, ਤੁਸੀਂ ਨਹੀਂ ਨਾ ਜਾਣਾ, ਪੱਕਾ ਤੁਹਾਡਾ ਡਿਸੀਜਨ ਆ ਕਿ ਤੁਸੀਂ ਨਹੀਂ ਜਾਣਾ? ਮਤਲਬ ਕਿ ਹੁਣ ਮੈਂ ਉਹਨਾਂ ਨੂੰ ਮਨਾ ਕਰਦਾ, ਕਿਉਂਕਿ ਡੈਡੀ ਦਾ ਫੋਨ ਆਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਕਿ ਉਹ ਸਕੋਚ ਲੈ ਕੇ ਆਏ ਆ ਤੇ ਗੋਲਡੀ ਨੂੰ ਕਹਿ ਦੀ। ਚਲੋ ਠੀਕ ਆ, ਮੈਂ ਇਸ ਤਰ੍ਹਾਂ ਕਰਦੀ ਆ, ਮੈਂ ਆਪਣੇ ਫੋਨ ਤੋਂ ਨਾ ਉਹਨਾਂ ਨੂੰ ਮਨਾ ਕਰ ਦਿੰਨੀ। ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ ਇੱਥੇ, ਠੀਕ ਆ ਨਾ?
ਛੇਤੀ ਕਰ, ਆ ਚੱਲੀਏ। ਕੋਈ ਨਹੀਂ, ਸਿਮ ਕੱਲ ਚਲਾ ਲਾਂਗੇ, ਕੋਈ ਦਿੱਕਤ ਨਹੀਂ ਆ। ਆ ਜਾ ਆ ਜਾ, ਛੇਤੀ ਕਰ ਛੇਤੀ।
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ ਵਾ? ਹੁਣੇ ਤੇ ਕਹਿੰਦੇ ਸੀ ਮੈਂ ਜਾਣਾ ਨਹੀਂ। ਨਾ ਕਿੱਥੇ ਚੱਲੇ ਜੇ?
ਜਲਦੀ ਬਹਿ ਯਾਰ, ਜਲਦੀ ਬਹਿ, ਚੱਲ।
ਆਏ ਹਾਏ, ਬਹਿ ਤੇ ਮੈਂ ਗਈ ਆ।
ਬਾਰੀ ਬੰਦ ਕਰ, ਬਾਰੀ ਬੰਦ ਕਰ, ਬਾਰੀ ਬੰਦ ਕਰ।
ਉਹ ਚੱਲੇ ਕਿੱਥੇ ਆਪਾਂ?
ਤੂੰ ਕਹਿ ਨਹੀਂ ਡਈ ਪੇਕੇ ਜਾਣਾ?
ਉਹ ਨਹੀਂ ਨਹੀਂ,
ਫੋਨ ਆਇਆ ਉਹਨਾਂ ਦਾ, ਤੁਹਾਨੂੰ ਬੁਲਾਉਣ ਡਏ ਆ, ਤੂੰ ਕਾਫੀ ਤੇ ਕਹਿ ਰਹੀ।
ਛੱਡੋ ਪਰਾਂ, ਤੁਸੀਂ ਤੇ ਕੁਆਇਟ ਬਿਜ਼ੀ ਜੇ ਨਾ।
ਨਹੀਂ ਨਹੀਂ, ਉਹ ਬਹਿ, ਕੋਈ ਨਹੀਂ, ਕੁਆਇਟ ਬਿਜ਼ੀ ਕੰਮ ਤੇ ਚੱਲਦੇ ਰਹਿੰਦੇ, ਹੁਣ ਰਿਸ਼ਤੇਦਾਰੀਆਂ ਥੋੜੀ ਵਿਗਾੜ ਲੈਣੀਆਂ ਵਾ। ਠੀਕ ਹੈ।